ਆਪਣੀ ਕਾਮਯਾਬੀ ਹੋਵੇਗੀ। ਇਹਨਾਂ ਦਾ ਚੋਣ ਨਿਸ਼ਾਨ ਕਮਲ ਦਾ ਫੁੱਲ, ਕਮਲ ਦਾ ਫੁੱਲ, ਕਮਲ ਦਾ ਫੁੱਲ। ਇੱਕੀ ਤਰੀਕ ਦਿਨ ਸ਼ਨੀਵਾਰ ਨੂੰ। ਬੇਦਾਗ, ਸ਼ਵੀ, ਇਮਾਨਦਾਰ ਗੁਰਬਖਸ਼, ਸਾਬਕਾ ਫੌਜੀ, ਦੇਸ਼ ਭਗਤ, ਇਮਾਨਦਾਰ ਉਮੀਦਵਾਰ ਗੁਰਬਖਸ਼ ਸਿੰਘ ਬਿੱਲਾ, ਸਾਬਕਾ ਕੌਂਸਲਰ ਜਿਹਨੂੰ ਆਪਣਾ ਕੀਮਤੀ ਵੋਟ ਪਾ ਕੇ ਚੋਣ ਨਿਸ਼ਾਨ ਕਮਲ ਦਾ ਫੁੱਲ, ਕਮਲ ਦਾ ਫੁੱਲ, ਕਮਲ ਦਾ ਫੁੱਲ, ਬੇਦਾਗ, ਸ਼ਵੀ, ਇਮਾਨਦਾਰ ਗੁਰਬਖਸ਼ ਸਿੰਘ ਬਿੱਲਾ ਜੀ, ਚੋਣ ਨਿਸ਼ਾਨ। ਤੁਹਾਡੀ ਆਪਣੀ ਕਾਮਯਾਬੀ ਹੋਵੇਗੀ। ਇਹਨਾਂ ਦਾ ਚੋਣ ਨਿਸ਼ਾਨ ਕਮਲ ਦਾ ਫੁੱਲ, ਕਮਲ ਦਾ ਫੁੱਲ।
ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਜਿੰਦਾਬਾਦ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਰਡ ਨੰਬਰ ਗੁਰਬਖਸ਼ ਬਾਰਾਂ ਦੇ ਵਿੱਚ ਗੁਰਬਖਸ਼ ਸਿੰਘ ਬਿੱਲਾ ਜੀ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਸਾਡੇ ਉਮੀਦਵਾਰ ਨੇ, ਉਹਨਾਂ ਦੇ ਨਾਲ ਹਰੀਸ਼ ਟੰਡਨ ਜੀ, ਜਿਹੜੇ ਇਸ ਵਾਰਡ 'ਚ ਸੇਵਾ ਪਹਿਲਾਂ ਵੀ ਕਰ ਚੁੱਕੇ ਨੇ, ਔਰ ਗੁਰਬਖਸ਼ ਸਿੰਘ ਬਿੱਲਾ ਜੀ ਨੇ ਵੀ ਇਸ ਵਾਰਡ ਦੇ ਵਿੱਚ ਬਹੁਤ ਸੇਵਾ ਨਿਭਾਈ। ਔਰ ਅੱਜ ਵੀ ਇਹ ਹਜੂਮ ਦੇਖ ਕੇ ਐਸਾ ਲੱਗ ਰਿਹਾ ਹੈ ਵੀ ਸਾਡੀ ਸਭ ਤੋਂ ਪਚਾਨਵੇਂ ਦੇ ਵਿੱਚੋਂ ਸਭ ਤੋਂ ਵੱਧ ਜਿਹੜੀ ਵੋਟਾਂ ਤੇ ਜਿੱਤਾਂਗੇ, ਅਸੀਂ ਇਹੀ ਵਾਰਡ ਜਿੱਤਾਂਗੇ। ਔਰ ਸਾਡਾ ਜਿਹੜਾ ਆਉਣ ਵਾਲਾ ਜਿਹੜਾ ਲੁਧਿਆਣੇ ਦਾ ਮੇਅਰ ਹੈ, ਉਹ ਨਿਸ਼ਚਿਤ ਤੌਰ ਤੇ ਸਾਨੂੰ ਅੱਜ ਉਮੀਦ ਆ ਵੀ ਇਸ ਤੇ ਭਾਰੀ ਮਤ ਤੋਂ ਜਿੱਤਣ ਤੋਂ ਬਾਅਦ ਸਾਨੂੰ ਉਮੀਦ ਆ ਕਿ ਸਾਡਾ ਲੁਧਿਆਣੇ ਦਾ ਮੇਅਰ ਜਿਹੜਾ ਵਾ ਐਤਕੀ ਭਾਰਤੀ ਜਨਤਾ ਪਾਰਟੀ ਦਾ ਨਿਰੋਲ ਬਣੇਗਾ। ਔਰ ਆਉਣ ਵਾਲੇ ਸਮੇਂ ਤੇ ਜਿਹੜੀ ਇਹ ਨੀਂਹ ਰੱਖੀ ਜਾਏਗੀ, ਇਹ ਦੋ ਹਜ਼ਾਰ ਸਤਾਈ ਦੀ ਨੀਂਹ ਜਿਹੜੀ ਹੈ, ਉਹ ਦੋ ਹਜ਼ਾਰ ਸਤਾਈ ਦੇ ਵਿੱਚ ਸਾਡਾ ਭਾਰਤੀ ਜਨਤਾ ਪਾਰਟੀ ਦਾ ਸੀਐਮ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਹੋਏਗਾ। ਔਰ ਮੈਨੂੰ ਕੋਈ ਐਸੀ ਦੋ ਰਾਏ ਕਹਿਣ ਚ ਨਹੀਂ ਹੈ ਕਿ ਸਾਡੇ ਜਿਹੜੇ ਪਚਾਨਵੇਂ ਵਾਰਡਾਂ 'ਚ ਅਸੀਂ ਤਕਰੀਬਨ ਅੱਜ ਮੈਂ ਬਾਈਵਾਂ ਵਾਰਡ ਇਹ ਸਵੇਰ ਦਾ ਛੇ ਵਜੇ ਤੋਂ ਨਿਕਲੇ ਆ, ਇਹਦੇ ਵਾਰਡ ਦੇ ਵਿੱਚ ਐਸਾ ਲੱਗ ਮਹਿਸੂਸ ਹੋ ਰਿਹਾ ਕਿ ਇਸ ਵਾਰਡ ਦੀ ਜਿਹੜੀ ਜਨਤਾ ਵਾ ਔਰ ਗੁਰਬਖਸ਼ ਸਿੰਘ ਬਿੱਲੇ ਨੂੰ ਬਿੱਲਾ ਜੀ ਨੂੰ ਬਹੁਤ ਜ਼ਿਆਦਾ ਦਿਲੋਂ ਪਿਆਰ ਕਰਦੀ ਹੈ, ਕਿਉਂਕਿ ਉਹਨਾਂ ਦੀ ਸੇਵਾ ਨੂੰ ਦੇਖਦੇ ਹੋਏ ਔਰ ਉਹਨਾਂ ਦੇ ਚੌਵੀ ਘੰਟੇ ਕਦੀ ਉਹਨਾਂ ਨੇ ਮੋਬਾਈਲ ਜਿਹੜਾ ਮਰਜ਼ੀ ਕਰ ਲਵੇ, ਚੌਵੀ ਘੰਟੇ ਉਹਨਾਂ ਦੀ ਰਿਵਰਸ ਕਾਲ ਆਣੀ ਹੁੰਦੀ ਹੈ ਔਰ ਉਸ ਸ਼ਖਸ ਨੂੰ ਦੁਬਾਰਾ ਜਿਤਾ ਕੇ ਹਾਊਸ 'ਚ ਭੇਜਣਗੇ ਔਰ ਤੁਹਾਡੇ ਲੋਕਾਂ ਦੀ ਜਿਹੜੀ ਸੇਵਾ ਲਈ ਉਹ ਹਮੇਸ਼ਾ ਤਤਪਰ ਰਹਿਣਗੇ। ਜੈ ਹਿੰਦ।
ਵਾਰਡ ਨੰਬਰ ਬਾਰਾਂ 'ਚ ਤੁਸੀਂ ਕਿਹਨੂੰ ਦੇਖਦੇ ਆ ਵੀ ਕਿਹਦੀ ਜਿੱਤ ਹੋ ਸਕਦੀ ਆ? ਤਿੰਨ ਕੈਂਡੀਡੇਟ ਖੜੇ ਆ।
ਦੇਖੋ ਜੀ, ਇਸ ਤਿੰਨ ਕੈਂਡੀਡੇਟ ਜਿਨ੍ਹਾਂ ਦਾ ਚੋਣ ਨਿਸ਼ਾਨ, ਇੱਕ ਹੱਥ ਪੰਜੇ ਵਾਲੇ ਖੜੇ ਆ, ਇੱਕ ਝਾੜੂ ਵਾਲੇ ਖੜੇ ਆ, ਇੱਕ ਕਮਲ ਦੇ ਫੁੱਲ ਵਾਲੇ ਖੜੇ ਆ, ਜਿਨ੍ਹਾਂ ਦਾ ਨਾਮ ਗੁਰਬਖਸ਼ ਸਿੰਘ ਜੀ ਬਿੱਲਾ ਵਾ।
ਜੀ
ਬੜੇ ਹੀ ਇਮਾਨਦਾਰ ਤੇ ਵਧੀਆ ਨੇਤਾ ਨੇ। ਥੋੜਾ ਜਿਹਾ ਟਾਈਮ ਤੋਂ ਸਾਨੂੰ ਇਹਨਾਂ ਦੇ ਨਾਲ ਮਿਲਣ ਦਾ ਮੌਕਾ ਮਿਲਿਆ। ਉਹਦੇ ਦੌਰਾਨ ਅਹ, ਜਿੱਥੋਂ ਤੱਕ ਪਤਾ ਲੱਗਦਾ ਹੈ ਕਿ ਲੋਕਾਂ ਦੇ ਵਿਚਾਰ ਸੁਣਦੇ ਆ ਕਿ ਬੜੇ ਹੀ ਵਧੀਆ ਇਹਨਾਂ ਨੇ ਏਰੀਏ ਦੇ ਵਿੱਚ ਡਿਵੈਲਪਮੈਂਟ ਕਰਵਾਈ ਸੀ। ਪਹਿਲਾਂ ਵੀ ਇਸ ਏਰੀਏ ਦੇ ਕੌਂਸਲਰ ਰਹੇ ਨੇ ਤੇ ਹੁਣ ਵੀ ਬੜੀ ਉਮੀਦ ਹੈ ਕਿ ਆ ਵਾਰਡ ਨੰਬਰ ਬਾਰਾਂ ਦੇ ਜਿਹੜੇ ਲੋਕ ਨੇ, ਇਹਨਾਂ ਨੂੰ ਬੜੇ ਬਹੁਮਤ ਦੇ ਨਾਲ ਵੋਟਾਂ ਪਾ ਕੇ ਇਹ ਆਉਣ ਵਾਲੀ ਇੱਕੀ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਉਣਗੇ। ਸਾਡੇ ਗੁਰਬਖਸ਼ ਸਿੰਘ ਜੀ ਬਿੱਲਾ ਜਿੰਦਾਬਾਦ।
ਲੋਕੀ ਕਹਿੰਦੇ ਵੀ ਵੀ ਝਾੜੂ ਵਾਲੇ ਵੀ ਕੰਮ ਕਰਾ ਰਹੇ ਆ, ਹੁਣ ਤੋਂ ਤਿੰਨ ਸਾਲ ਹੋ ਗਏ, ਕਿਹੜੇ ਕਿਹੜੇ ਕੰਮ ਕਰਾਏ ਉਹਨਾਂ ਨੇ?
ਦੇਖੋ ਜੀ, ਆਪਾਂ ਨੂੰ ਤਾਂ ਕੋਈ ਕੰਮ ਹਜੇ ਤੱਕ ਇਹਨਾਂ ਦਾ ਨਜ਼ਰ ਨਹੀਂ ਆਉਂਦਾ। ਜਿੱਥੋਂ ਤੱਕ ਲੱਗਦਾ ਕਿ ਭ੍ਰਸ਼ਟਾਚਾਰ ਬਹੁਤ ਜ਼ਿਆਦਾ ਵਧਿਆ ਹੋਇਆ ਵਾ, ਨਸ਼ੇ ਦਾ ਦੌਰ ਬਹੁਤ ਜ਼ਿਆਦਾ ਵਧਿਆ ਹੋਇਆ ਵਾ, ਕਿ ਜਦ ਤੱਕ ਕਿ ਇੱਥੋਂ ਕੀ ਚੋਰੀਆਂ ਡਕੈਤੀਆਂ ਵੀ ਬਹੁਤ ਵਧੀਆਂ ਹੋਈਆਂ, ਲੋਕਾਂ ਦੇ ਮੋਬਾਈਲ, ਸੋਨਾ ਲੋਕੀ ਪਾ ਕੇ ਨਹੀਂ ਜਾ ਸਕਦੇ। ਆ ਆ ਵਾਰਡ ਨੰਬਰ ਬਾਰਾਂ ਲਾ ਲਓ ਜਾਂ ਹੋਰ ਏਰੀਏ ਲਾ ਲਓ, ਲੁੱਟ ਖੋਹਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਨੇਤਾ ਦੀ ਸਪੋਰਟ ਕਰ ਰਹੇ ਆ ਤੇ ਜਿਹੜੇ ਕਿ ਇੱਕ ਵਧੀਆ ਲੀਡਰ ਵੀ ਨੇ ਤੇ ਇੱਕ ਦੇਸ਼ ਵਾਸਤੇ ਜਾਂ ਦੇਸ਼ ਭਗਤੀ ਵਾਸਤੇ ਇੱਕ ਫੌਜੀ ਵੀ ਰਹੇ ਨੇ। ਜਦੋਂ ਇਹਨਾਂ ਦੀਆਂ ਗੱਲਾਂ ਸੁਣਦੀਆਂ ਅੱਖਾਂ 'ਚੋਂ ਆਂਸੂ ਆ ਜਾਂਦੇ ਨੇ ਤੇ ਪਤਾ ਲੱਗਦਾ ਕਿ ਇਹਨਾਂ ਨੇ ਦੇਸ਼ ਵਾਸਤੇ ਵੀ ਕੁਝ ਕੀਤਾ ਤੇ ਆ ਹੁਣ ਆਪਣੇ ਇਹ, ਅਹ, ਪੰਜਾਬ ਵਾਸਤੇ ਵੀ ਤੇ ਆਪਣੇ ਲੁਧਿਆਣੇ ਵਾਸਤੇ ਵੀ ਤੇ ਆਪਣੇ ਵਾਰਡ ਵਾਸਤੇ ਵੀ ਵਧੀਆ ਕੰਮ ਕਰਨਗੇ। ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਓਗੇ।
ਸਰ ਜੀ, ਪਹਿਲੇ ਹੀ ਗੱਲ ਹੈ, ਪਹਿਲੇ ਤਾਂ ਨਮਸਕਾਰ, ਬਹੁਤ ਬਹੁਤ ਨਮਸਕਾਰ। ਦੂਸਰੀ ਬਾਤ ਇਹ ਹੈ ਕਿ ਗੁਰਬਖਸ਼ ਬਿੱਲਾ ਜੀ ਜਿਹੜੇ ਹੈਗੇ, ਇੱਕ ਇਮਾਨਦਾਰ ਕੈਂਡੀਡੇਟ ਹੈ, ਬਹੁਤ ਵਧੀਆ ਕੈਂਡੀਡੇਟ ਹੈਗੇ ਹੈ ਔਰ ਇਹਨਾਂ ਪਹਿਲੇ ਵੀ ਕੌਂਸਲਰ ਰਹਿ ਚੁੱਕੇ ਹੈ, ਕਾਫੀ ਇਹਨਾਂ ਨੇ ਕੰਮ ਕਰਾਇਆ ਹੈਗਾ, ਕੋਈ ਦਿੱਕਤ ਨਹੀਂ ਆਈ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਦੁਬਾਰਾ ਮੌਕਾ ਦਿੱਤਾ ਜਾਵੇ। ਬਾਕੀ ਹਰ ਕੋਈ ਕੰਮ ਕਰਦਾ, ਅਸੀਂ ਨਹੀਂ ਕਹਿੰਦੇ ਨਹੀਂ ਕੰਮ ਕਰਦਾ, ਲੇਕਿਨ ਇਹਨਾਂ ਨੂੰ ਮੌਕਾ ਦਿੱਤਾ ਜਾਏਗਾ ਦਿੱਤਾ ਜਾਏਗਾ। ਇਹ ਇੱਕ ਇਮਾਨਦਾਰ ਹੈਗੇ ਆ, ਅਸੀਂ ਇਹਨਾਂ ਨਾਲ ਖੜੇ ਹਾਂ ਸਾਰੇ।
ਦੂਸਰੇ ਝਾੜੂ ਵਾਲੇ ਕਹਿੰਦੇ ਜਿਹਦੀ ਜਿਹਦਾ ਐਮਐਲਏ ਆ, ਉਹਦਾ ਕਾਉਂਸਲਰ ਹੋਣਾ ਚਾਹੀਦਾ।
ਸਰ, ਕੋਈ ਜ਼ਰੂਰੀ ਨਹੀਂ ਹੁੰਦਾ ਜਿਹਦਾ ਕੌਂਸਲਰ ਹੈ, ਜਿਹਦਾ ਐਮਐਲਏ, ਕੋਈ ਜ਼ਰੂਰੀ ਨਹੀਂ ਹੁੰਦਾ। ਤੀਜੀ ਪਾਰਟੀ ਵੀ ਬਹੁਤ ਵਧੀਆ ਕੰਮ ਕਰੀ ਜਾਂਦੀ ਹੈ, ਇੱਦਾਂ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ।